ਦੋਸਤੋ, ਅਗਰ ਤੁਸੀਂ ਇਸ ਵੀਡੀਓ ਤੇ ਆ ਗਏ ਤਾਂ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ, ਕਿਉਂਕਿ ਜਿਹੜੇ ਵੀ ਅਸੀਂ ਅੱਜ ਇਹ ਟੌਪਿਕ ਕਵਰ ਕਰਨੇ, ਇਹਨਾਂ ਵਿੱਚੋਂ ਕੁਝ ਟੌਪਿਕ ਮੈਂ ਪ੍ਰੈਕਟੀਕਲ ਤੌਰ 'ਤੇ ਖੁਦ ਵੀ ਕਰਕੇ ਦੇਖੇ, ਉਹਨਾਂ ਬਾਰੇ ਜਿਹੜੀ ਨੌਲੇਜ ਹੈ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਤੇ ਥੋੜੇ ਜਿਹੇ ਤੁਹਾਨੂੰ ਪ੍ਰੈਕਟੀਕਲ ਤੌਰ 'ਤੇ ਦੱਸੂੰਗਾ ਵੀ ਮੈਂ ਕਿਸ ਤਰ੍ਹਾਂ ਉਹਨਾਂ ਨੂੰ ਪਰਫਾਰਮ ਕਰਦਾ ਤੇ ਤੁਹਾਨੂੰ ਇਸ ਤਰ੍ਹਾਂ ਆਸਾਨੀ ਹੋ ਜਾਣੀ ਇਹਨਾਂ ਚੀਜ਼ਾਂ ਬਾਰੇ। ਕੁਝ ਚੀਜ਼ਾਂ ਨਹੀਂ ਹੁੰਦੀਆਂ ਪਤਾ, ਸਾਡੇ ਘਰਦਿਆਂ ਨੂੰ ਵੀ ਨਹੀਂ ਪਤਾ, ਪਰ ਅੱਜ ਦੇ ਜਨਰੇਸ਼ਨ ਨੂੰ ਪਤਾ ਹੈ। ਸੋ ਅਸੀਂ ਅੱਗੇ ਲੈ ਕੇ ਜਾਈਏ, ਇਹ ਸਾਡਾ ਕੰਮ ਬਣਦਾ। ਸੋ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖੋ। ਸੋ ਕਰਦੇ ਹਾਂ ਵੀਡੀਓ ਨੂੰ ਸਟਾਰਟ। ਸੋ ਦੋਸਤੋ, ਅਗਰ ਅਸੀਂ ਗੱਲ ਕਰੀਏ ਅੱਜ ਕੱਲ੍ਹ ਦੀ ਜਨਰੇਸ਼ਨ ਦੀ, ਤਾਂ ਮੈਕਸਿਮਮ ਅੱਜ ਕੱਲ੍ਹ ਦੀ ਜੋ ਯੰਗ ਜਨਰੇਸ਼ਨ ਹੈ ਉਹ ਜਾ ਰਹੀ ਬਾਹਰ, ਬਾਹਰ ਦੀ ਤਰਫ, ਬਾਹਰ ਦੀ ਕੰਟਰੀ ਵਾਲੀ ਸਾਈਡ, ਕੈਨੇਡਾ ਹੋ ਗਿਆ, ਆਸਟ੍ਰੇਲੀਆ, ਅਮਰੀਕਾ, ਸਟੱਡੀ ਬੇਸ ਤੇ ਚਲੇ ਜਾਂਦੇ, ਕੰਸਟਰਕਸ਼ਨ ਦਾ ਕੰਮ ਕਰਦੇ ਉੱਥੇ, ਜਾਂ ਫਿਰ ਇਲੈਕਟ੍ਰੀਸ਼ਨ ਦਾ, ਮਕੈਨਿਕ ਦਾ, ਇਹੋ ਜਿਹੇ ਕੰਮ ਹੁੰਦੇ ਉਹਨਾਂ ਦੇ, ਜਾਂ ਫਿਰ ਉਹ ਕਿਤੇ ਹੋਟਲ ਦੇ ਵਿੱਚ ਜਾ ਕੇ, ਰੈਸਟੋਰੈਂਟ ਦੇ ਵਿੱਚ ਜਾ ਕੇ ਭਾਂਡੇ ਵੀ ਮਾਂਜਦੇ, ਇਹੋ ਜਿਹੇ ਕੰਮ ਮਿਹਨਤ ਬਹੁਤ ਕਰਦੇ ਉੱਥੇ ਜਾ ਕੇ, ਤਾਂ ਜਾ ਕੇ ਉਹਨਾਂ ਕੋਲ ਅਰਨਿੰਗ ਆਉਂਦੀ। ਅਗਰ ਅਸੀਂ ਗੱਲ ਕਰੀਏ, ਉਹ ਉਰੇ ਤੋਂ ਚਲੇ ਜਾਂਦੇ, ਕੁਝ ਬੰਦੇ ਇੱਦਾਂ ਦੇ ਹੁੰਦੇ ਜਿਨ੍ਹਾਂ ਕੋਲ ਬਹੁਤ ਜ਼ਿਆਦਾ ਜ਼ਮੀਨ ਹੁੰਦੀ, ਪਰ ਉਹ ਜਗ੍ਹਾ ਵੇਚ ਕੇ ਜਾਂਦੇ, ਜਗ੍ਹਾ ਕਾਫੀ ਜ਼ਿਆਦਾ ਹੁੰਦੀ। ਸੋ ਉਹਨਾਂ ਦਾ ਇੱਕ ਹੀ ਕਹਿਣਾ ਹੁੰਦਾ ਵੀ ਉਰੇ ਰੁਜ਼ਗਾਰ ਨਹੀਂ ਹੈ। ਸੋ ਅਸੀਂ ਗੱਲ ਕਰਾਂਗੇ ਅੱਜ ਕੁਝ ਸਹਾਇਕ ਧੰਦਿਆਂ ਦੀ, ਜਿਹੜੇ ਤੁਸੀਂ ਖੁਦ ਆਪਣੇ ਪਿੰਡਾਂ ਦੇ ਵਿੱਚ ਹੈ, ਅਗਰ ਤੁਸੀਂ ਮੰਨ ਲਓ ਤਾਂ ਤੁਹਾਨੂੰ ਜ਼ਿਆਦਾ ਆਸਾਨੀ ਹੈ, ਤੁਸੀਂ ਸਹਾਇਕ ਧੰਦਾ ਕਰਕੇ ਇੱਕ ਵਧੀਆ ਅਰਨਿੰਗ ਕਰ ਸਕਦੇ। ਕਾਫੀ ਬੰਦੇ ਕਰ ਵੀ ਰਹੇ ਤੇ ਇਹ ਕਦੇ ਖਤਮ ਹੋਣਾ ਕੰਮ ਵਾਲਾ ਕੰਮ ਨਹੀਂ ਹੈ ਵੀ ਇਹ ਰੁਕ ਜੂਗਾ। ਕਾਫੀ ਇੰਡਸਟਰੀ ਇੱਦਾਂ ਦੀ ਹੁੰਦੀ ਜਿਹੜੀਆਂ, ਜਿੱਦਾਂ ਮੰਨ ਲਓ ਕਿ ਕਿਸੇ ਨੇ ਬਿਜ਼ਨਸ ਲਗਾਇਆ ਟੈਕਸਟਾਈਲ ਦਾ, ਕੱਪੜਿਆਂ ਦਾ ਬਿਜ਼ਨਸ ਲਗਾਇਆ, ਤਾਂ ਉਹਦੇ ਰੁਕਣ ਦੇ ਚਾਂਸ ਹੈ, ਕਿਉਂਕਿ ਇੱਕ ਤੋਂ ਉੱਪਰ ਇੱਕ ਬ੍ਰਾਂਡ ਆ ਜਾਂਦਾ, ਪਰ ਉਰੇ ਰੁਕਣ ਦਾ ਚਾਂਸ ਬਹੁਤ ਘੱਟ ਹੈ। ਉਹ ਕਿੱਦਾਂ? ਕਿਉਂਕਿ ਮੈਕਸਿਮਮ ਜੋ ਸਾਡੇ ਕੋਲ ਸਿਸਟਮ ਹੈਗਾ ਉਹ ਹੈਗਾ ਫੂਡ ਚੇਨ ਦੇ ਨਾਲ ਰਿਲੇਟਡ। ਜੋ ਫੂਡ ਇੰਡਸਟਰੀ ਹੈ ਉਹਦੇ ਵਿੱਚ ਲੋਕਾਂ ਨੇ ਖਾਣਾ ਤਾਂ ਛੱਡਣਾ ਨਹੀਂ ਹੈ, ਫੂਡ ਦੀ ਜ਼ਰੂਰਤ ਤਾਂ ਵੱਧਦੀ ਜਾ ਰਹੀ। ਤੁਹਾਨੂੰ ਪਤਾ ਅੱਜ ਕੱਲ੍ਹ ਤਾਂ ਆਰਟੀਫਿਸ਼ੀਅਲ ਫੂਡ ਵੀ ਤਿਆਰ ਹੋ ਰਿਹਾ, ਚਾਈਨਾ ਵਾਲਾ ਕਿੰਨਾ ਤਿਆਰ ਕਰ ਰਿਹਾ। ਕਿਉਂ? ਕਿਉਂਕਿ ਉੱਥੇ ਫੂਡ ਹੀ ਨਹੀਂ ਪੂਰਾ ਹੋ ਰਿਹਾ ਜਨਤਾ ਵਾਸਤੇ। ਸੋ ਇਸ ਕਰਕੇ ਫੂਡ ਇੰਡਸਟਰੀ ਦੇ ਵਿੱਚ ਪੈਸਾ ਵੀ ਬਹੁਤ ਹੈ ਤੇ ਡਿਮਾਂਡ ਵੀ ਬਹੁਤ ਹਾਈ ਹੈ। ਸੋ ਫੂਡ ਇੰਡਸਟਰੀ ਦੇ ਵਿੱਚ ਕੰਮ ਕਰਕੇ ਫਾਇਦਾ ਬਹੁਤ ਹੈ। ਸੋ ਕਰਦੇ ਹਾਂ ਵੀਡੀਓ ਨੂੰ ਸਟਾਰਟ ਵੀ ਅੱਜ ਕਿਹੜੇ ਟੌਪਿਕ ਇਹੋ ਜਿਹੇ ਪੰਜ ਹੈ ਜਿਹੜੇ ਤੁਸੀਂ ਵਧੀਆ ਤਰੀਕੇ ਨਾਲ ਕਰੋਗੇ ਆਪਣੇ ਘਰ ਰਹਿ ਕੇ ਤਾਂ ਤੁਸੀਂ ਪੈਸੇ ਕਮਾ ਸਕਦੇ। ਜੋ ਇੱਕ ਵੈਲਿਊਏਬਲ ਕੰਟੈਂਟ ਹੈ ਉਹ ਪ੍ਰੋਵਾਈਡ ਕਰਨ ਦੀ ਮੈਂ ਤੁਹਾਨੂੰ ਕੋਸ਼ਿਸ਼ ਕਰਾਂਗਾ। ਦੇਖ ਰਹੇ Make farming easy ਮੇਰਾ ਅਫੀਸ਼ੀਅਲ YouTube channel ਹੈ। ਇਸ ਤੋਂ ਪਹਿਲਾਂ ਮੇਰਾ ਟੈਕ ਦਲਜੀਤ ਸਿੰਘ ਚੈਨਲ ਹੈ, ਉਹ ਟੈਕਨੋਲੋਜੀ ਦੇ ਨਾਲ ਰਿਲੇਟਡ ਹੁੰਦਾ, ਤੁਸੀਂ ਉਹਨੂੰ ਵੀ ਜਾ ਕੇ ਵਿਜ਼ਿਟ ਕਰ ਸਕਦੇ। ਸੋ ਦੋਸਤੋ, ਅਗਰ ਅਸੀਂ ਗੱਲ ਕਰੀਏ dairy farming and milk processing the, normally ਦੋ ਕੰਪਨੀਆਂ ਚੱਲ ਰਹੀਆਂ, ਅਮੂਲ ਤੇ ਵੇਰਕਾ ਟੋਪ ਤੇ। ਮੈਂ ਖੁਦ ਡੈਰੀ ਦੇ ਵਿੱਚ ਜਾ ਕੇ ਦੁੱਧ ਪਾ ਕੇ ਆਂਦਾ ਮੱਝਾਂ ਦਾ, ਤਾਂ ਉੱਥੇ ਦੁੱਧ ਦਾ ਰੇਟ ਦਾ ਪ੍ਰਾਈਸ ਚੱਲਿਆ ਵਾ ਦਸ ਜ਼ੀਰੋ ਫੈਟ ਤੇ ਅਗਰ ਮੰਨ ਲਈਏ ਤਾਂ ਅੱਸੀ ਰੁਪਏ ਤੋਂ ਲੈ ਕੇ ਪਚਾਸੀ ਰੁਪਏ ਦੇ ਵਿੱਚ ਵਿੱਚ ਮੱਝਾਂ ਦਾ ਦੁੱਧ ਦਾ ਰੇਟ ਚੱਲਿਆ ਵਾ। ਗਾਈਆਂ ਦਾ ਮੈਨੂੰ ਕੁਛ ਆਈਡੀਆ ਨਹੀਂ ਆ। ਅਗਰ ਅਸੀਂ ਗੱਲ ਕਰੀਏ ਵੀ ਔਨ ਔਨ ਐਵਰੇਜ ਸੱਤਰ ਰੁਪਏ ਵੀ ਮੰਨ ਲਓ ਕਿ ਸੱਤਰ ਰੁਪਏ ਦਾ, ਸੱਤਰ ਰੁਪਏ ਰੇਟ ਨੂੰ ਲੀਟਰ ਦੁੱਧ ਜਾ ਰਿਹਾ, ਠੀਕ ਹੈ, ਲੀਟਰ ਦੁੱਧ ਜਾ ਰਿਹਾ। ਉਸ ਤੋਂ ਬਾਅਦ ਮੰਨ ਲਓ ਕਿ ਤੁਹਾਡੇ ਕੋਲ ਦਸ ਮੱਝਾਂ ਹੈ, ਦਸ ਕਿੱਲੋ ਦੁੱਧ ਹੈ ਤੇ ਟੋਟਲ ਹੋ ਗਿਆ ਸੌ ਕਿੱਲੋ ਦੁੱਧ, ਠੀਕ ਹੈ। ਸੌ ਕਿੱਲੋ ਦੁੱਧ ਮੰਨ ਲਓ ਕਿ ਤੁਹਾਡਾ ਸੱਤਰ ਦੇ ਰੇਟ ਨੂੰ ਜਾ ਰਿਹਾ, ਗੁਣਾ ਸੱਤਰ, ਤਾਂ ਤੁਸੀਂ ਮੰਨ ਲਓ ਸੱਤ ਜ਼ੀਰੋ ਸੱਤ ਹਜ਼ਾਰ ਦਾ ਦੁੱਧ ਤੁਹਾਡਾ ਡੇਲੀ ਦਾ ਜਾ ਰਿਹਾ ਡੈਰੀ ਦੇ ਵਿੱਚ। ਸੋ ਕਿੰਨੀ ਬੜੀ ਗੱਲ ਹੈ ਵੀ ਤੁਸੀਂ ਅਗਰ ਦਸ ਮੱਝਾਂ ਰੱਖ ਕੇ ਇੰਨਾ ਜ਼ਿਆਦਾ ਪੈਸਾ ਘਰਾਂ ਬੈਠ ਕੇ ਕਮਾ ਸਕਦੇ, ਤਾਂ ਤੁਸੀਂ ਦੇਖ ਲਓ ਵੀ ਤੀਹ ਦਿਨ ਦਾ ਕਿੰਨਾ ਹੋ ਗਿਆ, ਸੱਤੂ ਸੱਤੂ ਦੂਣਾ ਚੌਦਾਂ ਸੱਤ ਤੀਹ ਇੱਕੀ, ਦੋ ਲੱਖ ਦਸ ਹਜ਼ਾਰ ਰੁਪਇਆ ਹੋ ਗਿਆ। ਸੋ ਕਿੰਨੀ ਬੜੀ ਅਮਾਉਂਟ ਹੋ ਜਾਂਦੀ ਇਹ। ਸੋ ਇਸ ਤਰ੍ਹਾਂ ਤੁਸੀਂ ਘਰਾਂ ਬੈਠ ਕੇ ਇੰਨੇ ਜ਼ਿਆਦਾ ਪੈਸੇ ਕਮਾ ਸਕਦੇ, ਕੁਝ ਮੁਸ਼ਕਿਲ ਨਹੀਂ ਹੈ। ਥੋੜ੍ਹਾ ਸਟਰਗਲ ਕਰਨਾ ਪੈਂਦਾ ਮੱਝਾਂ ਵਾਲੇ ਕੰਮਾਂ ਦੇ ਵਿੱਚ, ਕਿਉਂਕਿ ਉਰੇ ਪੱਠੇ ਪਾਣੇ ਪੈਂਦੇ ਮੱਝਾਂ ਨੂੰ ਜਾਂ ਕੁਛ ਵੀ। ਹੁਣ ਗੱਲ ਕਰਦੇ ਹਾਂ ਵਧੀਆ ਵਧੀਆ ਪੁਆਇੰਟ ਦੀ ਵੀ ਤੁਸੀਂ ਕਿਸ ਤਰ੍ਹਾਂ ਇਸ ਕੰਮ ਨੂੰ ਆਸਾਨ ਕਰ ਸਕਦੇ, ਕਿਉਂਕਿ ਮੈਂ ਵੀ ਥੋੜ੍ਹੇ ਬਹੁਤੇ ਜੋ ਮੋਡੀਫਾਈ ਤਰੀਕੇ ਆ ਉਹ ਵਰਤਦਾ ਰਹਿੰਦਾ। ਜਿਹਦਾ ਸਭ ਤੋਂ ਪਹਿਲਾਂ ਆਉਂਦਾ ਸਾਡੇ ਕੋਲ ਵੀ ਮੱਝਾਂ ਵਾਸਤੇ ਸਭ ਤੋਂ ਜ਼ਰੂਰੀ ਹੈ ਗਰਾਸ, ਘਾਹ। ਕਿਹੋ ਜਿਹਾ ਘਾਹ ਅਸੀਂ ਪਾ ਸਕਦੇ? ਸੋ ਸਾਡੇ ਘਰਾਂ ਮੈਂ ਆਪਣੇ ਖੁਦ ਦੇ ਘਰ ਦੇ ਵਿੱਚ ਦੋ ਤਰ੍ਹਾਂ ਦਾ ਘਾਹ ਲਗਾਇਆ ਵਾ, ਨੈਪੀਅਰ ਗਰਾਸ ਹੈ ਰੈੱਡ ਤੇ ਗ੍ਰੀਨ। ਉਹਦੀ ਇਸ ਚੈਨਲ ਤੇ ਵੀਡੀਓਜ਼ ਵੀ ਪਈਆਂ ਹੋਣੀਆਂ ਨੀਚੇ ਨੀਚੇ, ਤੁਸੀਂ ਜਾ ਕੇ ਦੇਖ ਵੀ ਸਕਦੇ। ਨੈਪੀਅਰ ਗਰਾਸ ਇੱਦਾਂ ਦਾ ਘਾਹ ਹੁੰਦਾ ਜਿਹਨੂੰ ਇੱਕ ਵਾਰੀ ਲਗਾ ਦਿਓ ਤਾਂ ਦਸ ਸਾਲ ਤੱਕ ਕਿਤੇ ਵੀ ਪੱਟ ਕੇ ਪੱਟਣ ਦੀ ਜ਼ਰੂਰਤ ਨਹੀਂ ਪੈਂਦੀ, ਬਾਰ-ਬਾਰ ਹੁੰਦਾ ਰਹਿੰਦਾ। ਉਹਨੂੰ ਜਿੰਨਾ ਕੱਟੋਗੇ ਉਨਾ ਜ਼ਿਆਦਾ ਹੁੰਦਾ ਰਹਿੰਦਾ, ਝਾੜ ਬੜਾ ਹੁੰਦਾ ਜਾਂਦਾ। ਮੈਂ ਖੁਦ ਦੇ ਘਰ ਦੇ ਵਿੱਚ ਲਗਾਇਆ ਵਾ, ਗਰਾਸ ਦੀ ਪ੍ਰੋਬਲਮ ਸੋਲਵ ਹੋ ਜਾਂਦੀ, ਨਾ ਬਹਾਈ ਦਾ ਖਰਚਾ ਆਉਂਦਾ, ਨਾ ਬੀਜ ਦਾ ਖਰਚਾ ਆਉਂਦਾ। ਇੱਕ ਵਾਰੀ ਲਗਾਤਾ ਦਸ ਸਾਲ ਪਰੇ, ਉਸ ਤੋਂ ਬਾਅਦ ਹੀ ਜੋ ਉਹਦਾ ਸੀਡ ਆ ਪ੍ਰੋਡਿਊਸ ਹੋ ਜਾਂਦਾ, ਤੁਸੀਂ ਅੱਗੇ ਹੋਰ ਜਗ੍ਹਾ ਦੇ ਵਿੱਚ ਲਗਾ ਸਕਦੇ, ਉਹਨੂੰ ਸੇਲ ਵੀ ਕਰ ਸਕਦੇ। ਸੋ ਇਹ ਵੀ ਤੁਹਾਡੇ ਕੋਲ ਇੱਕ ਬਿਜ਼ਨਸ ਆ ਜਾਂਦਾ ਵੀ ਤੁਸੀਂ ਨੈਪੀਅਰ ਗਰਾਸ ਦਾ ਬਿਜ਼ਨਸ ਵੀ ਕਰ ਸਕਦੇ। ਹੁਣ ਤਾਂ ਬੇਸਿਕਲੀ ਪੂਰੇ ਆਲ ਓਵਰ ਇੰਡੀਆ ਇੰਡੀਆ ਦੇ ਵਿੱਚ ਉਹ ਫੈਲ ਗਏ ਵੇ ਗਰਾਸ, ਨਵੇਂ ਨਵੇਂ ਜੈਂਟ ਗਰਾਸ ਆ ਰਹੇ। ਸੋ ਪਰ ਬੇਸਿਕਲੀ ਤੁਸੀਂ Dairy farming ਦਾ ਕੰਮ ਕਰਕੇ ਅਰਨਿੰਗ ਕਰ ਸਕਦੇ, ਜਾਂ ਫਿਰ ਆਪਣਾ ਤੁਸੀਂ ਮਿਲਕ ਪ੍ਰੋਸੈਸਿੰਗ ਦਾ ਸਿਸਟਮ ਨਾਲ ਲਗਾ ਸਕਦੇ, ਜਾਂ ਆਪਣਾ ਬ੍ਰਾਂਡ ਲਾਂਚ ਕਰ ਸਕਦੇ। ਅਗਰ ਤੁਹਾਨੂੰ ਥੋੜ੍ਹੀ ਬਹੁਤੀ ਨੌਲੇਜ ਹੈ ਵੀ ਤੁਸੀਂ ਕਿਸ ਤਰ੍ਹਾਂ ਆਪਣਾ ਬ੍ਰਾਂਡ ਲਾਂਚ ਕਰ ਸਕਦੇ, ਤਾਂ ਜਿੱਦਾਂ ਵੇਰਕਾ ਹੋ ਗਿਆ, ਅਮੂਲ ਹੋ ਗਿਆ, ਇੱਦਾਂ ਦੇ ਬ੍ਰਾਂਡ, ਤੁਸੀਂ ਆਪਣਾ ਵੀ ਇੱਕ ਅਲੱਗਾ ਬ੍ਰਾਂਡ ਬਣਾ ਸਕਦਾ ਤੇ ਕੁਝ ਬੰਦੇ ਬਣਾ ਵੀ ਰਹੇ ਐਕਚੁਅਲ ਦੇ ਵਿੱਚ। ਸੋ ਇਹ ਇਹ ਜ਼ਰੂਰੀ ਨਹੀਂ ਵੀ ਨਹੀਂ ਚੱਲੂਗਾ ਜਾਂ ਨਹੀਂ, ਇਹ ਚੱਲਣਾ ਚੱਲਣਾ ਹੈ, ਕਿਉਂਕਿ ਤੁਸੀਂ ਨੋਰਮਲ ਹੋਟਲ ਜੋ ਰੈਸਟੋਰੈਂਟ ਹੋ ਗਏ ਉੱਥੇ ਜਾ ਕੇ ਆਪਣਾ ਇਹ ਸਪਲਾਈ ਦੇ ਸਕਦੇ ਤੇ ਇਹ ਆਟੋਮੈਟਿਕਲੀ ਵਿਕਣਾ ਹੀ ਹੈ। ਲੋਕਲ ਦੁਕਾਨਾਂ, ਸ਼ੋਪ ਹੋ ਗਿਆ, ਮੋਲ ਹੋ ਗਿਆ, ਉੱਥੇ ਤੁਹਾਨੂੰ ਪਤਾ ਹੈ ਵੀ ਪ੍ਰੋਡਕਟ ਕਿੰਨੇ ਯੂਜ਼ ਹੋਣੇ। ਉਸ ਤੋਂ ਬਾਅਦ ਤੁਸੀਂ ਆਪਣਾ ਹੋਟਲ ਵੀ ਸਟਾਰਟ ਕਰ ਸਕਦੇ। ਸੋ ਬਾਅਦ ਦੀਆਂ ਗੱਲਾਂ, ਪਰ ਤੁਸੀਂ Dairy farming ਤੋਂ ਇੱਕ ਵਧੀਆ ਅਰਨਿੰਗ ਕਰ ਸਕਦੇ ਜੇ ਅਗਰ ਤੁਸੀਂ ਕੋਸ਼ਿਸ਼ ਕਰੋ, ਠੀਕ ਹੈ। ਇੱਕ ਪੁਆਇੰਟ ਹੋ ਜਾਂਦਾ ਵੀ ਤੁਸੀਂ ਆਸਾਨੀ ਦੇ ਨਾਲ, ਜਿੱਦਾਂ ਕੁਝ ਪ੍ਰੋਬਲਮ ਆ ਜਾਂਦੀ ਹੈ ਵੀ ਮੱਝਾਂ ਨੂੰ ਟਾਈਮ ਦੇਣਾ ਪੈਂਦਾ ਜਾਂ ਕੁਝ ਵੀ ਕਹਿ ਲਓ ਵੀ ਜਿੱਦਾਂ ਉਹਨਾਂ ਨੂੰ ਪਾਣੀ ਦੀ ਪ੍ਰੋਬਲਮ, ਉਹਦੇ ਵਾਸਤੇ ਬਾਉਲ ਸਿਸਟਮ ਆ ਗਿਆ ਵਾ ਅੱਜ ਕੱਲ੍ਹ ਵੀ ਕੋਲੇ ਦੇ ਵਿੱਚ ਪਾਣੀ ਰਹਿੰਦਾ, ਉਹਨਾਂ ਪਾਣੀ ਫਿਲਿੰਗ ਹੋਈ ਜਾਂਦੀ ਆਟੋਮੈਟਿਕਲੀ, ਜਿੰਨਾ ਪਾਣੀ ਆਉਣਾ ਉਨਾ ਫਿਲ ਹੋਈ ਜਾਣਾ, ਉਹ ਦੁਬਾਰਾ ਦੁਬਾਰਾ ਭਰੀ ਜਾਂਦਾ ਤੇ ਜਿੰਨਾ ਮੱਝਾਂ ਨੇ ਪਾਣੀ ਪੀਣਾ ਉਨਾ ਪੀ ਹੋ ਜਾਂਦਾ, ਤੁਹਾਡਾ ਪਾਣੀ ਵਾਲਾ ਟਾਈਮ ਵੀ ਘੱਟ ਜਾਂਦਾ। ਮੋਡੀਫਾਈ ਤਰੀਕੇ ਯੂਜ਼ ਕਰੋ, ਨਵੇਂ ਨਵੀਂ ਟੈਕਨੋਲੋਜੀ ਯੂਜ਼ ਕਰੋ, ਤੁਸੀਂ ਆਸਾਨੀ ਦੇ ਨਾਲ ਇਸ Farming ਦੇ ਵਿੱਚ ਪੈਰ ਰੱਖ ਸਕਦੇ। ਉਸ ਤੋਂ ਬਾਅਦ ਨਵਾਂ ਤਰੀਕਾ ਆਉਂਦਾ ਪੋਲਟਰੀ ਫਾਰਮ। ਮੈਂ ਜ਼ਿਆਦਾ ਟਾਈਮ ਨਹੀਂ ਲੈਣਾ ਤੁਹਾਡਾ, ਪੁਆਇੰਟ ਟੂ ਪੁਆਇੰਟ ਗੱਲ ਕਰਾਂਗੇ, ਵਧੀਆ ਵਧੀਆ ਪੁਆਇੰਟ ਦੀ ਗੱਲ ਕਰਾਂਗੇ। ਦੋਸਤੋ, ਇੱਕ ਨੋਰਮਲ ਦੇਸੀ ਮੁਰਗੇ ਰੱਖਦੇ, ਇੱਕ ਹੁੰਦਾ ਕੜਕਨਾਥ। ਹੁਣ ਅਗਰ ਅਸੀਂ ਦੇਸੀ ਮੁਰਗੇ ਦੀ ਗੱਲ ਕਰੀਏ, ਦੇਸੀ ਮੁਰਗੀ ਦਾ ਅੰਡੇ ਦਾ ਪ੍ਰਾਈਸ ਹੈਗਾ ਵੀਹ ਰੁਪਏ, ਜੋ ਕੜਕਨਾਥ ਮੁਰਗੀ ਦੇ ਅੰਡੇ ਦਾ ਪ੍ਰਾਈਸ ਹੈ ਉਹ ਚਾਲੀ ਰੁਪਏ ਤੋਂ ਸਟਾਰਟ ਹੈ, ਯਾਨੀ ਕਿ ਡਬਲ ਡਬਲ ਤੋਂ ਸਟਾਰਟ ਹੈ। ਇੱਕ ਮੁਰਗੀ ਹੈ, ਉਹਨੇ ਵੀ ਉਨੀ ਜਗ੍ਹਾ ਲੈਣੀ, ਕੜਕਨਾਥ ਨੇ ਵੀ ਉਨੀ ਜਗ੍ਹਾ ਲੈਣੀ। ਹੁਣ ਕੜਕਨਾਥ ਦਾ ਪਹਿਲਾਂ ਡਾਊਟ ਦੂਰ ਕਰ ਦਿੰਦਾ ਹੈ। ਕੜਕਨਾਥ ਹੁੰਦਾ ਕਿਆ ਕਿ ਕਾਲੇ ਰੰਗ ਦਾ ਮੁਰਗਾ ਹੁੰਦਾ, ਜਿਹਦਾ ਅੰਡਾ ਵੀ ਕਾਲਾ, ਮੀਟ ਵੀ ਕਾਲਾ, ਖੂਨ ਵੀ ਕਾਲਾ। ਉਹਦੇ ਵਿੱਚ ਕੁਝ ਜ਼ਿਆਦਾ ਪ੍ਰੋਟੀਨ ਕਹਿ ਲਓ ਵੀ ਕੁਝ ਜ਼ਿਆਦਾ ਹਾਈ ਕੁਆਲਿਟੀ ਦੇ ਤੱਤ ਪਾਏ ਜਾਂਦੇ, ਜਿਹਦੇ ਕਰਕੇ ਉਹਦਾ ਰੇਟ ਜਾਂ ਬਹੁਤ ਜ਼ਿਆਦਾ ਉਹਦੀ ਡਿਮਾਂਡ ਹੈ ਤੇ ਮਹਿੰਗੇ ਮਹਿੰਗੇ ਰੈਸਟੋਰੈਂਟ ਦੇ ਵਿੱਚ ਉਹਦਾ ਪ੍ਰਾਈਸ ਵੀ ਬਹੁਤ ਜ਼ਿਆਦਾ ਹੈ। ਸੋ ਤੁਸੀਂ ਉਹ ਉਸ ਪੋਲਟਰੀ ਫਾਰਮ ਦੇ ਵਿੱਚ ਤੁਸੀਂ ਉਹ ਪੋਲਟਰੀ ਫਾਰਮ ਦੇ ਵਿੱਚ ਬੇਸਿਕਲੀ ਤਾਂ ਅੰਡੇ ਯੂਸ ਹੁੰਦੇ ਵੀ ਤੁਸੀਂ ਅੰਡਿਆਂ ਦਾ ਬਿਜ਼ਨਸ ਕਰ ਸਕਦੇ, ਤੁਸੀਂ ਕੜਕਨਾਥ ਰੱਖ ਸਕਦੇ। ਜੇ ਅਗਰ ਤੁਸੀਂ ਇੱਕ ਵਧੀਆ ਕੁਆਲਿਟੀ ਦਾ ਰੱਖੋਗੇ, ਜਗ੍ਹਾ ਦੋਨਾਂ ਨੇ ਸੇਮ ਲੈਣੀ, ਦੋਨਾਂ ਨੇ ਖਾਣਾ, ਇੱਦਾਂ ਤੁਹਾਡਾ ਆਸਾਨ ਵਧੀਆ ਦੇ ਨਾਲ ਹੋ ਸਕਦਾ। ਸੋ ਜ਼ਿਆਦਾ ਡਿਟੇਲ ਦੇ ਵਿੱਚ ਇਹਦੇ ਬਾਰੇ ਗੱਲ ਨਹੀਂ ਕਰਨੀ, ਤੁਸੀਂ ਸਮਝਦਾਰ ਹੋ ਹੀ ਇੰਨੇ ਕੁ। ਸੋ ਉਸ ਤੋਂ ਬਾਅਦ ਕਰਦੇ ਆ ਵੀ organic farming and herbal products. Organic farming ਕਰੋ। ਅੱਜ ਕੱਲ੍ਹ Organic farming ਦਾ ਕਿੰਨਾ ਜ਼ਿਆਦਾ ਚੱਲ ਰਿਹਾ ਅੱਜ ਕੱਲ੍ਹ, ਜਿਹੜੀ ਔਰਗੈਨਿਕ ਚੀਜ਼ਾਂ ਉਹਦਾ ਡਬਲ ਪ੍ਰਾਈਸ ਹੋ ਗਿਆ ਵਾ ਨੋਰਮਲ ਪ੍ਰਾਈਸ, ਜਿਹੜੇ ਫਰਟੀਲਾਈਜ਼ਰ ਯੂਜ਼ ਕਰ ਰਹੇ ਉਹਦੇ ਨਾਲ ਡਬਲ ਪ੍ਰਾਈਸ ਔਰਗੈਨਿਕ ਚੀਜ਼ਾਂ ਦਾ। ਨਾਲ ਹੀ ਇੱਕ ਥੱਲੇ ਆਪਾਂ ਟੋਪਿਕ ਐਡ ਕੀਤਾ Vermicompost, ਉਹ ਵੀ ਮੈਂ ਤੁਹਾਨੂੰ ਦੱਸ ਦੂੰਗਾ। ਖੁਦ ਵੀ ਮੈਂ Vermicompost ਤੇ ਕੰਮ ਕਰ ਰਿਹਾ, ਕਿਸ ਤਰ੍ਹਾਂ ਵਰਕ ਕਰਦਾ। ਬੇਸਿਕਲੀ Organic farming ਕਰਨ ਵਾਸਤੇ ਤੁਹਾਨੂੰ ਆਰਗੈਨਿਕ ਆਰਗੈਨਿਕ ਖਾਦ ਹੀ ਯੂਜ਼ ਕਰਨੀ ਪੈਣੀ। ਰੂੜੀ ਦੀ ਖਾਦ ਹੋ ਗਈ, Vermicompost ਹੋ ਗਈ, ਇੱਦਾਂ ਦੀ ਖਾਦਾਂ ਯੂਜ਼ ਕਰਨੀ ਪੈਣੀ, ਤਾਂ ਹੀ ਇਹ ਆਰਗੈਨਿਕ ਸਬਜ਼ੀ ਰਹਿਣੀ। ਸੋ ਇਹਨਾਂ ਦਾ ਪ੍ਰਾਈਸ ਹਾਈ ਹੁੰਦਾ, ਸੋ ਵਧੀਆ ਇਨਕਮ ਤੁਸੀਂ ਜਨਰੇਟ ਕਰ ਸਕਦੇ। ਉਸ ਤੋਂ ਬਾਅਦ ਹਰਬਲ ਪ੍ਰੋਡਕਟ ਵੀ ਤਿਆਰ ਕਰ ਸਕਦੇ, ਜਿਹਦੇ ਨਾਲ ਫਾਇਦਾ ਹੋਵੇ, ਦਵਾਈਆਂ ਦੇ ਦੇ ਤਰ੍ਹਾਂ ਦੇ ਪ੍ਰੋਡਕਟ ਹੋਵੇ, ਉੱਦਾਂ ਦੇ ਪ੍ਰੋਡਕਟ ਤੁਸੀਂ ਤਿਆਰ ਕਰ ਸਕਦੇ। ਇੱਦਾਂ ਦੀ ਚੀਜ਼ਾਂ ਤੁਸੀਂ ਤਿਆਰ ਕਰ ਸਕਦੇ ਆਸਾਨੀ ਦੇ ਨਾਲ। ਅਗਰ ਮੰਨ ਲਓ ਕਿ ਤੁਹਾਡੇ ਨਾਲ ਕੋਈ ਕਸਟਮਰ ਜੁੜ ਜਾਂਦਾ ਜਿਹਨੂੰ ਯਕੀਨ ਹੈ ਵੀ ਤੁਸੀਂ ਆਰਗੈਨਿਕ ਪ੍ਰੋਡਕਟ ਤਿਆਰ ਤਿਆਰ ਕਰ ਰਹੇ, ਤਾਂ ਉਹ ਤੁਹਾਡੇ ਨਾਲ ਜੁੜੇ ਰਹੇਗਾ ਹਮੇਸ਼ਾ ਹੀ, ਤਾਂ ਤੁਹਾਡਾ ਵਧੀਆ ਰੇਟ 'ਤੇ ਉਹ ਸਮਾਨ ਚੱਕਦਾ ਰਹੇਗਾ। ਕਾਫੀ ਬੰਦਿਆਂ ਨੇ ਹੁਣ ਤੱਕ ਆਪਣਾ ਨੈਟਵਰਕ ਬਿਲਡ ਕਰ ਲਿਆ ਵਾ, ਜਿਹਦੇ ਨਾਲ ਕਿ ਉਹਨਾਂ ਦੇ ਪ੍ਰੋਡਕਟ ਵਗੈਰਾ ਸੇਲ ਹੁੰਦੇ ਰਹਿੰਦੇ। ਸੋ ਇਹ ਇੱਕ ਚੀਜ਼ ਆ ਜਾਂਦੀ। ਉਸ ਤੋਂ ਬਾਅਦ ਆਉਂਦਾ Vermicompost ਦਾ। ਇੱਕ ਵੀਡੀਓ ਸਾਈਡ 'ਤੇ ਚੱਲਦੀ ਹੋਣੀ, ਤੁਹਾਨੂੰ ਪਤਾ ਚੱਲ ਜਾਣਾ ਵੀ ਕਿਆ ਚੀਜ਼ ਹੈ। ਇੱਕ ਨਾ ਗੰਡੋਇਆ ਦੀ ਕਿਸਮ ਆਉਂਦੀ ਐਸੀਨੀਆ ਫਿਟੀਟਾ ਕਰਕੇ। ਇਹ ਜਿਹੜੀ ਕਿਸਮ ਹੁੰਦੀ, ਇਹ ਹੈਗੀ ਇੱਦਾਂ ਦੀ ਕਿਸਮ ਜਿਹੜੀ ਕਿ ਗੋਬਰ ਖਾਂਦੀ, ਮੱਝਾਂ ਦਾ ਗੋਬਰ ਖਾ ਕੇ ਇਹ ਖਾਦ ਤਿਆਰ ਕਰਕੇ ਦਿੰਦੀ। ਖਾਦ ਹੁੰਦੀ ਭੁਰਭੁਰੀ ਚਾਹ ਪੱਤੀ ਦੀ ਤਰ੍ਹਾਂ ਦੀ ਖਾਦ ਹੁੰਦੀ। ਇਹਨਾਂ ਦੀ ਜੋ ਉਪਜਾਊ ਸ਼ਕਤੀ ਹੈ, ਇਹ ਕਹਿ ਲਓ ਵੀ ਨੋਰਮਲ ਜੋ ਖਾਦ ਪਾਉਂਦੇ ਅਸੀਂ ਉਹਦੇ ਨਾਲੋਂ, ਰੂੜੀ ਵਾਲੀ ਖਾਦ ਨਾਲੋਂ ਇਹ ਪੰਜ ਤੋਂ ਦਸ ਗੁਣਾ ਵਧੀਆ ਹੀ ਹੈ। ਇੰਨੀ ਵਧੀਆ ਖਾਦ ਹੈ, ਕਿਉਂਕਿ ਇੱਕ ਤਾਂ ਇਹ ਬਹੁਤ ਜਲਦੀ ਬਣ ਜਾਂਦੀ, ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਗਾਲਣੇ ਨੂੰ। ਉਸ ਤੋਂ ਬਾਅਦ ਇਹਦੇ ਵਿੱਚ ਜ਼ਿਆਦਾ ਤੱਤ ਹੁੰਦੇ, ਜਿਹਦੇ ਕਰਕੇ ਕਾਫੀ ਜਦ ਜਿੰਨੇ ਬੂਟੇ ਨੂੰ ਤੱਤਾਂ ਦੀ ਜ਼ਰੂਰਤ ਹੁੰਦੀ ਹੈ, ਸਾਰੇ ਤੱਤ ਇਹ ਪੂਰੇ ਕਰ ਦਿੰਦੀ। ਸੋ ਇਹ ਖਾਦ ਤੁਹਾਡੀ ਕਾਫੀ ਜ਼ਿਆਦਾ ਮਦਦ ਕਰਦੀ। ਤੁਸੀਂ ਇਹਦਾ ਬਿਜ਼ਨਸ ਵੀ ਲਗਾ ਸਕਦੇ। Vermicompost ਦੇ ਵਿੱਚ ਜੋ ਗੰਡੋਏ ਹੁੰਦੇ, ਅਰਥ ਬੋਮ ਹੁੰਦੇ, ਅਰਥ ਅਰਥ ਬੋਮ ਦਾ ਪ੍ਰਾਈਸ ਰਹਿੰਦਾ ਮੈਕਸਿਮਮ ਤਿੰਨ ਸੌ ਰੁਪੀਸ ਕੇ ਜੀ। ਥੋੜ੍ਹੀ ਅਟਪਟੀ ਜਿਹੀ ਗੱਲ ਵੀ ਲੱਗਦੀ ਇਹ, ਪਰ ਐਕਚੁਅਲ ਦੇ ਵਿੱਚ ਇੱਦਾਂ ਹੀ ਹੈ, ਤਿੰਨ ਸੌ ਰੁਪਏ ਕਿਲੋ ਇਹ ਗੰਡੋਏ ਮਿਲਦੇ। ਸੋ ਉਸ ਤੋਂ ਬਾਅਦ ਤੁਸੀਂ ਇਹ ਸੇਲ ਵੀ ਕਰ ਸਕਦੇ। ਉਸ ਤੋਂ ਬਾਅਦ ਜਿਹੜੀ Vermicompost ਹੁੰਦੀ, ਇਹਨਾਂ ਦਾ ਅਲੱਗ-ਅਲੱਗ ਪ੍ਰਾਈਸ ਰਹਿੰਦਾ, ਕਿਤੇ ਦਸ ਰੁਪਏ ਕਿਲੋ, ਪੰਜ ਰੁਪਏ ਕਿਲੋ, ਵੀਹ ਰੁਪਏ ਕਿਲੋ। ਹੋਲਸੇਲ 'ਤੇ ਚੱਕਣੀ ਤਾਂ ਪੰਜ ਰੁਪਏ ਕਿਲੋ ਵੀ ਚਲੀ ਜਾਂਦੀ। ਜਿੰਨੀ ਜ਼ਿਆਦਾ ਛੋਟੀ ਪੈਕਿੰਗ ਹੈ, ਉਨਾ ਰੇਟ ਹਾਈ ਰਹਿੰਦਾ। ਅਤੇ ਲੋਕ ਇਹਨਾਂ ਨੂੰ ਖਰੀਦਦੇ ਵੀ ਹੈਗੇ, ਨਰਸਰੀਆਂ ਵਾਲੇ ਵੀ ਖਰੀਦਦੇ, ਜਿਹੜੇ ਆਪਣੇ ਖਾਦ ਖੇਤਾਂ ਦੇ ਵਿੱਚ ਪਾਉਂਦੇ, ਟਰਾਲੀਆਂ ਭਰ ਭਰ ਕੇ ਲੈ ਜਾਂਦੇ। ਉਸ ਤੋਂ ਬਾਅਦ ਇਹਦੇ ਸਰਕਾਰੀ ਟੈਂਡਰ ਵੀ ਖੁੱਲ੍ਹਦੇ। ਸਰਕਾਰੀ ਟੈਂਡਰ ਦੇ ਵਿੱਚ ਪਰ ਇਹ ਹੁੰਦਾ ਵੀ ਉਹਨਾਂ ਨੂੰ ਕੁਆਂਟਿਟੀ ਜ਼ਿਆਦਾ ਚਾਹੀਦੀ ਹੁੰਦੀ ਤੀ, ਸੋ ਤਾਂ ਹੀ ਉਹ ਤੁਹਾਡੇ ਕੋਲੋਂ ਬਾਇੰਗ ਕਰਦੇ, ਜਦੋਂ ਉਹਨਾਂ ਨੂੰ ਕੁਆਂਟਿਟੀ ਜ਼ਿਆਦਾ ਮਿਲਦੀ ਹੋਵੇ ਤਾਂ। ਸੋ ਇਹਦੇ ਵਿੱਚ ਕੁਛ ਨਹੀਂ ਹੁੰਦਾ, ਇਹਦੇ ਵਿੱਚ ਜ਼ਿਆਦਾ ਖਰਚਾ ਨਹੀਂ ਆਉਂਦਾ। ਇਹਦੇ ਪਰ ਇੱਕ ਤਰਪਾਲ ਵਿਛਾ ਦਿੰਦੇ, ਉਹਦੇ ਉੱਪਰ ਗੋਬਰ ਸਿੱਟ ਦਿੰਦੇ। ਗੋਬਰ ਸਿੱਟਣ ਤੋਂ ਬਾਅਦ ਉਹਦੇ ਉਹਨੂੰ ਉਹਦੇ ਉੱਪਰ ਪਾਣੀ ਲਾ ਕੇ ਗੋਬਰ ਨੂੰ ਠੰਡਾ ਕਰ ਲੈਂਦੇ, ਉੱਪਰ 'ਤੇ ਅਰਥ ਬੋਮ ਸਿੱਟ ਦਿੰਦੇ। ਸੋ ਉਹ ਖਾਦ ਤਿਆਰ ਕਰਨੀ ਸ਼ੁਰੂ ਕਰ ਦਿੰਦੇ। ਨੋਰਮਲੀ ਪੰਦਰਾਂ ਸੌ ਕਿਲੋ ਕਹਿ ਲਓ ਵੀ ਗੋਬਰ ਦੀ ਖਾਦ ਤੀਹ ਦਿਨ ਦੇ ਦੋ ਤਿੰਨ ਮਹੀਨਿਆਂ ਦੇ ਵਿੱਚ ਈਜ਼ੀਲੀ ਤਰੀਕੇ ਦੇ ਨਾਲ ਤਿਆਰ ਹੋ ਜਾਂਦੀ। ਅਤੇ ਜਿਹੜੇ ਗੰਡੋਏ ਹੁੰਦੇ, ਇੱਕ ਵਾਰੀ ਪਾਏ, ਉਹ ਚਾਰ ਦੋ ਤਿੰਨ ਗੁਣਾ ਹੋ ਜਾਂਦੇ, ਉਹ ਵੱਧਦੇ ਜਾਂਦੇ ਅਤੇ ਰੁਕਦੇ ਨਹੀਂ। ਇਸ ਤਰ੍ਹਾਂ ਤੁਹਾਡਾ ਕੋਈ ਖਰਚਾ ਨਹੀਂ, ਤੁਹਾਨੂੰ ਵਧੀਆ ਵਧੀਆ ਇਨਕਮ ਜਨਰੇਟ ਹੋ ਜਾਂਦੀ। ਸੋ ਇਹ ਇੱਕ ਚੀਜ਼ ਆ ਜਾਂਦੀ ਸਾਡੇ ਕੋਲ। ਉਸ ਤੋਂ ਬਾਅਦ ਆ ਜਾਂਦਾ Fishing farming ਦੀ। ਅਗਰ ਅਸੀਂ Fishing farming ਦੀ ਗੱਲ ਕਰੀਏ ਤਾਂ ਫੂਡ ਇੰਡਸਟਰੀ ਫਿਸ਼ ਦੀ ਕਿੰਨੀ ਡਿਮਾਂਡ ਹੈ ਅਤੇ ਸਭ ਤੋਂ ਲਾਈਟ ਖਾਣਾ ਮੰਨਿਆ ਜਾਂਦਾ, ਇਸ ਕਰਕੇ ਫਿਸ਼ਿੰਗ ਦੀ ਵੀ ਡਿਮਾਂਡ ਬਹੁਤ ਜ਼ਿਆਦਾ ਆਉਂਦੀ ਹੈ। ਫਿਸ਼ ਦੀ ਡਿਮਾਂਡ ਬੇਸਿਕਲੀ ਹੁੰਦਾ ਕਿਆ ਹੈ, ਕੁਛ ਪੰਜਾਬ ਦੇ ਮੈਂ ਕੁਛ ਇਹੋ ਜਿਹੇ ਬੰਦੇ ਵੀ ਦੇਖੇ ਜਿਨ੍ਹਾਂ ਨੇ ਫਿਸ਼ਿੰਗ ਦਾ ਕੰਮ ਇੱਕ ਸਹਾਇਕ ਧੰਦੇ ਤੌਰ 'ਤੇ ਸਟਾਰਟ ਕੀਤਾ ਤਾ ਅਤੇ ਅੱਜ ਬਹੁਤ ਬੜੇ ਲਾਰਜ ਲੈਵਲ 'ਤੇ ਲੈ ਗਏ ਵੇ।
ਕੁਝ ਬੰਦੇ ਇੱਦਾਂ ਦੇ ਵੀ ਤੇ ਜਿਨ੍ਹਾਂ ਦੀ ਜਗ੍ਹਾ ਕੁਝ ਖਾਸ ਨਹੀਂ ਤੀਆਂ, ਕੁਝ ਜ਼ਿਆਦਾ ਵਧੀਆ ਉਪਜਾਊ ਸ਼ਕਤੀ ਵਾਲੀ ਨਹੀਂ ਤੀਆਂ, ਉਹਨਾਂ ਨੇ ਉੱਥੇ ਫਿਸ਼ਿੰਗ ਦਾ ਸਿਸਟਮ ਸਟਾਰਟ ਕੀਤਾ, Fishing farming ਦਾ ਸਿਸਟਮ ਸਟਾਰਟ ਕੀਤਾ ਤੇ ਉਹ ਅੱਜ ਉੱਥੋਂ ਲੱਖਾਂ ਰੁਪਏ ਕਮਾ ਕੇ ਅੱਜ ਕਰੋੜਪਤੀ ਬਣ ਗਏ ਵੇ। ਕਿਉਂ? ਕਿਉਂਕਿ ਹੁੰਦਾ ਕੀ ਹੈ ਕਿ ਅਗਰ ਤੁਸੀਂ Fishing farming ਸਟਾਰਟ ਕਰਦੇ ਤਾਂ ਤੁਹਾਨੂੰ ਕੁਝ ਜ਼ਿਆਦਾ ਮਿਹਨਤ ਕਰਨ ਦੀ ਜ਼ਰੂਰਤ ਹੈ। ਸਟਾਰਟਿੰਗ ਦੇ ਵਿੱਚ ਮਿਹਨਤ ਹਰ ਬਿਜ਼ਨਸ ਦੇ ਵਿੱਚ ਹੈਗੀ ਆ ਤੇ ਬਹੁਤ ਜ਼ਿਆਦਾ ਮਿਹਨਤ ਹੁੰਦੀ, ਥੋੜ੍ਹੀ ਨਹੀਂ, ਇਹ ਗੱਲ ਸੱਚ ਹੈ, ਬਹੁਤ ਜ਼ਿਆਦਾ ਮਿਹਨਤ ਹੁੰਦੀ। ਸੋ ਉਸ ਜਗ੍ਹਾ ਕਿਆ ਹੈ ਕਿ ਲੋਕ ਆਪ ਖੁਦ ਫੋਨ ਕਰ ਦਿੰਦੇ ਵੀ ਇਹ ਸਾਨੂੰ ਫਿਸ਼ ਚਾਹੀਦੀ, ਉਹ ਸਵੇਰੇ ਤੋਂ ਫੋਨ ਕਰਕੇ ਸਵੇਰੇ ਬੰਦੇ ਆਉਂਦੇ, ਖੁਦ ਕੱਢਦੇ ਤੇ ਲੈ ਜਾਂਦੇ। ਉਸ ਤਰ੍ਹਾਂ ਇਹਦੇ ਵਿੱਚ ਤੁਹਾਨੂੰ ਕੁਛ ਕਰਨੇ ਦੀ ਜ਼ਰੂਰਤ ਨਹੀਂ, ਤੁਹਾਨੂੰ ਆਉਣਾ, ਤੁਹਾਨੂੰ ਬੀਜ ਪਾਉਣਾ ਪੈਂਦਾ, ਮੱਛੀ ਤਿਆਰ ਹੋ ਜਾਂਦੀ, ਉਹਨੂੰ ਫੀਡ ਪਾਉਣੀ ਪੈਂਦੀ, ਉਸ ਤੋਂ ਬਾਅਦ ਕੱਢਣ ਵਾਲੇ ਆਪ ਆਉਂਦੇ, ਖੁਦ ਕੱਢ ਕੇ ਲੈ ਜਾਂਦੇ, ਜਿੰਨਾ ਤੋਲ ਕੇ ਹੁੰਦਾ ਉਹਦੇ ਹਿਸਾਬ ਨਾਲ ਤੁਹਾਨੂੰ ਪੈਸੇ ਦੇ ਦਿੰਦੇ, ਤੁਹਾਨੂੰ ਕੋਈ ਜ਼ਿਆਦਾ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਹੈ। ਸੋ ਇਸ ਤਰ੍ਹਾਂ ਫਿਸ਼ਿੰਗ, ਜੋ ਫਿਸ਼ਿੰਗ ਵਾਲਾ ਸਿਸਟਮ ਹੈ, Fishing farming, ਇਹਦੇ ਵਿੱਚ ਵੀ ਬਹੁਤ ਜ਼ਿਆਦਾ ਪੈਸਾ। ਇਹ ਜੋ ਜਿੰਨੇ ਵੀ ਮੈਂ ਤੁਹਾਨੂੰ Farming ਦੱਸੀਆਂ, ਇਹ ਫੂਡ ਇੰਡਸਟਰੀ ਦੇ ਨਾਲ ਰਿਲੇਟ ਕਰਦੀਆਂ ਹੀ ਕਰਦੀਆਂ, ਕਿਤੇ ਨਾ ਕਿਤੇ ਦੇਖ ਲਓ ਵੀ ਕਰਦੀ ਕਰਦੀ ਇੱਕ Vermicompost ਨੂੰ ਛੱਡ ਕੇ ਇਹ ਟੌਪਿਕ ਤਾਂ ਐਡ ਕੀਤਾ ਕਿਉਂਕਿ ਆਰਗੈਨਿਕ ਵਾਸਤੇ ਤੁਹਾਨੂੰ ਜ਼ਰੂਰਤ ਇਹਦੀ ਪੈਣੀ ਪੈਣੀ ਹੈ, ਨਹੀਂ ਤਾਂ ਆਰਗੈਨਿਕ ਦੇ ਤੁਹਾਨੂੰ ਪਤਾ ਉਪਜਾਊ ਸ਼ਕਤੀ ਕੁਝ ਵੀ ਨਹੀਂ ਆਣੀ। ਸੋ ਇਸ ਤਰ੍ਹਾਂ ਤੁਸੀਂ ਇੱਕ ਨੈਟਵਰਕ ਬਿਲਡ ਕਰ ਸਕਦੇ। ਹੁਣ ਮੈਂ ਆਪਣੀ ਗੱਲ ਦੱਸਦਾ ਵੀ ਮੈਂ ਇਹਨਾਂ ਵਿੱਚੋਂ ਕਿਹੜੀ ਕਿਹੜੀ ਚੀਜ਼ਾਂ ਕਰਦਾ। ਸਭ ਤੋਂ ਪਹਿਲਾਂ Dairy farming, ਸਾਡੇ ਘਰ ਦੋ ਤਿੰਨ ਮੱਝਾਂ ਹੈਗੀਆਂ, ਉਹਨਾਂ ਦਾ ਦੁੱਧ Dairy farming ਦੇ ਜਾਂਦਾ, ਵਧੀਆ ਅਰਨਿੰਗ ਹੋ ਜਾਂਦੀ। ਉਸ ਤੋਂ ਬਾਅਦ ਹੈਗਾ ਵੀ Vermicompost ਦਾ, ਠੀਕ ਹੈ ਨਾ। Vermicompost ਦਾ ਮੈਂ ਖੁਦ ਤਿਆਰ ਕਰਦਾ ਕਿਉਂਕਿ ਕੁਝ ਪੌਦੇ ਇਹੋ ਜਿਹੇ ਲਗਾਏ ਹੋਏ ਹੁੰਦੇ ਜਿਨ੍ਹਾਂ ਜਿਨ੍ਹਾਂ ਨੂੰ ਬਿਲਕੁਲ ਆਰਗੈਨਿਕ ਰੱਖਣਾ ਹੁੰਦਾ, ਕਿਸੇ ਵੀ ਤਰੀਕਾਂ ਦੇ ਕਹਿ ਲਓ, ਸਬਜ਼ੀਆਂ ਦੇ ਕਹਿ ਲਓ, ਭਿੰਡੀਆਂ ਦੇ ਕਹਿ ਲਓ। ਸੋ ਉਹਨਾਂ ਵਾਸਤੇ ਇਹ Vermicompost ਦੀ ਖਾਦ ਹੁੰਦੀ, ਉਹੀ ਚੱਲਦੀ। ਸੋ ਇਸ ਤਰ੍ਹਾਂ ਸਾਡੇ ਕੰਮ ਚੱਲਦਾ। ਸੋ Organic farming ਨੋਰਮਲੀ ਆਹ ਚੀਜ਼ਾਂ ਕਹਿ ਲਓ, ਪੋਲਟਰੀ ਫਾਰਮ ਤੇ Fishing farming ਨਹੀਂ ਕਰਦੇ। ਸੋ ਇਹ ਪ੍ਰੋਡਕਟ, ਇਹ ਚੀਜ਼ਾਂ ਮੈਂ ਖੁਦ ਕਰਕੇ ਦੇਖੀਆਂ। ਸੋ ਤੁਸੀਂ ਕੋਸ਼ਿਸ਼ ਜ਼ਰੂਰ ਕਰਿਓ ਇਸ ਸਾਈਡ ਨੂੰ ਆਓ, ਕਿਉਂਕਿ ਕਈਆਂ ਕੋਲ ਜ਼ਮੀਨਾਂ ਬਹੁਤ ਹੁੰਦੀਆਂ ਪਰ ਉਹ ਫਿਰ ਵੀ ਕੰਮ ਇਹੋ ਜਿਹਾ ਕਰਦੇ ਨਹੀਂ। ਇਹਦੇ ਵਿੱਚ ਸੱਚ ਜਾਣਿਓ ਪੈਸਾ ਬਹੁਤ ਹੈ, ਬਸ ਇੱਕ ਸਿਰਫ ਮਿਹਨਤ ਦੀ ਜ਼ਰੂਰਤ ਹੈ। ਸੋ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਜਿਹੜੀ ਮੈਨੂੰ ਥੋੜ੍ਹੀ ਬਹੁਤੀ ਨੌਲੇਜ ਸੀ ਇਸ ਟੌਪਿਕ ਦੇ ਨਾਲ ਰਿਲੇਟਡ ਮੈਂ ਸਾਂਝੀ ਕੀਤੀ। ਹੋਰ ਇਹੋ ਜਿਹੀ ਵਧੀਆ ਤੁਹਾਡੇ ਲਈ ਪ੍ਰੋਫਿਟੇਬਲ ਵੀਡੀਓਸ ਆਪਾਂ ਲਿਆਂਦੇ ਰਵਾਂਗੇ ਤੇ ਹੋਰ ਵੀ ਐਡਵਾਂਸ ਲੈਵਲ ਦੀ ਵੀਡੀਓਸ ਵੀ ਕਿਹੜੇ ਕਿਹੜੇ ਨਵੇਂ ਫਸਲਾਂ ਹੈ ਜਿਨ੍ਹਾਂ ਵਿੱਚ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਅਰਨਿੰਗ ਕਰ ਸਕਦੇ, ਜਿੱਦਾਂ ਕਿ ਡਰੈਗਨ ਫਰੂਟ। ਮੈਂ ਖੁਦ ਵੀ ਡਰੈਗਨ ਫਰੂਟ ਦੇ ਕੁਝ ਪਲਾਂਟ ਲਗਾਏ ਵੇ, ਕਾਫੀ ਜ਼ਿਆਦਾ ਪਲਾਂਟ ਲਗਾਏ ਵੇ ਤੇ ਪੋਟ ਦੇ ਵਿੱਚ ਵਧੀਆ ਗਰੋਥ ਕਰ ਗਏ ਵੇ। ਇਨ ਕੇਸ ਉਹਦਾ ਰਿਜ਼ਲਟ ਆਉਂਦਾ ਤਾਂ ਤੁਹਾਨੂੰ ਵੀਡੀਓ ਦੇਖਣ ਨੂੰ ਵੀ ਮਿਲਣੀ। ਸੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੁਹਾਡੇ ਵਾਸਤੇ ਹੋਰ ਵਧੀਆ ਜਿਹੀ ਵੀਡੀਓ ਲਿਆਂਦੇ ਰਵਾਂਗੇ। Thank you for watching this video.